ਅਜਾਤੀ ਤੇ ਡੇਢ ਦਿਨ ਬਾਅਦ ਪੰਜਾਬ ਦਾ ਇਹ ਸ਼ਹਿਰ ਹੋਇਆ ਸੀ ਆਜ਼ਾਦ ਜ਼ਿਕਰ ਨਾ ਹੁੰਦਾ ਆਜ਼ਾਦ ਤਾਂ ਇਸ ਸ਼ਹਿਰ 'ਚ ਨਹੀਂ ਸੀ ਬਚਣਾ ਇੱਕ ਵੀ ਹਿੰਦੂ ਸੋ ਅੱਖੀਂ ਦੇਖੇ ਹਾਲਾਤ 91 ਸਾਲਾ ਸੰਤੰਤਤਾ ਸੈਨਾ ਨੀਤੀ ਜੁਬਾਨੀ ਉਮਰ ਮੇਰੀ 92 ਸਵਾਲ ਹੈ ਕੀ ਨਾਮ ਪ੍ਰੇਮ ਸਿੰਘ ਭੱਲਾ ਪਿਤਾ ਜੀ ਨੇ ਸੰਘਰਸ਼ ਕੀਤਾ ਤਕਰੀਬਨ 1926 ਤੋਂ ਲੈ ਕੇ ਮਹਾਤਮਾ ਗਾਂਧੀ ਦੀ ਜਿਹੜਾ ਐਲਾਨ ਹਰ ਲਹਿਰ 'ਚ ਗਏ ਨੇ ਦੋ ਦੋ ਸਾਲ ਵੀ ਕੱਟੇ ਆ 체 체ਮੀ ਨਿਕਟਿਆ ਤੇ ਹਰ ਲਹਿਰ ਚ ਗਏ ਮਹਾਤਮਾ ਗਾਂਧੀ ਲਹਿਰ ਜਿਹੜੀ ਆਵਾਜ਼ ਆ ਗਈ 1926 ਤੋਂ ਲੈ ਕੇ 1930 ਉਸਲੇ ਸਟੂਡੈਂਟ ਸੀ ਗਏ ਉਹ ਉਹਦਾ ਵਾਕਿਆ ਸੁਣਾਉ ਕੋਈ ਤੁਸੀਂ 1926 ਦਾ ਉਦੋਂ ਸਟੂਡੈਂਟ ਸੀ ਇਹਨਾਂ ਨੇ ਮਹਾਤਮਾ ਗੇ ਲਹਿਰ ਕੋਈ ਆਈ ਉਹ ਜ ਇਨਕਲਾਬ ਜ਼ਿੰਦਾਬਾਦ ਕਰ ਦਿੱਤਾ ਤੇ ਜੱਜ ਪੁੱਛਦਾ ਤੂੰ ਦਾ ਸਟੂਡੈਂਟ ਆ ਕਹਿੰਦਾ ਸਟੂਡੈਂਟ ਹਾਂ ਮੈਂ ਲੇਕਿਨ ਮੈਨੂੰ ਵਤਨ ਨਾਲ ਪਿਆਰ ਆ ਵਤਨ ਨਾਲ ਪਿਆਰ ਆ ਮੈਨੂੰ ਮੈਂ ਇਸ ਕਰਕੇ ਲਹਿਰ ਚ ਆਇਆ ਵਾਂ ਕਿ ਉਦੋਂ 8 ਦਿਨ ਸਜੋ ਜੇਲ ਨਾ ਨੇ 8 ਦਿਨ ਪਾਪਾ ਜੀ ਤਾਂ ਵੰਡ ਹੋਈ ਉਦੋਂ ਕਹੇ ਜੇ ਹਾਲਾਤੀ ਹਾਂਜੀ ਜਦੋਂ ਵੰਡ ਹੋਈ ਹਾਲਾਤ ਆਹ ਵੰਡ ਹੋਈ ਜਦੋਂ ਹਾਲਾਤ ਦੀ ਪਹਿਲੋਂ 1.5 ਦਿਨ ਪਾਕਿਸਤਾਨ ਚ ਰਿਹਾ ਬਟਾਲਾ 1.5 2 ਦਿਨ ਤੇ ਸਾਰਾ ਹੀ ਮੁਸਲਮਾਨ ਪਠਾਨਕੋਟ ਵਾਲਦਾ ਗੁਰਦਾਸਪੁਰ ਵਾਲਦਾ ਅੰਮ੍ਰਿਤਸਰ ਵਾਲਦਾ ਜਲੰਧਰ ਵਾਲਦਾ ਬਟਾਲੇ ਆ ਗਿਆ ਕਿਉਂਕਿ ਇਹ ਬਿਲਕੁਲ ਯਕੀਨੀ ਸੀ ਕਿ ਬਟਾਲਾ ਪਾਕਿਸਤਾਨ ਦੇ ਚਾਰਿਆ ਔਰ ਸਾਰਾ ਮੁਸਲਮਾਨ ਇਸੇ ਕੁਸੜਕਾਂ ਤੇ ਇਕੱਠਾ ਹੋ ਗਿਆ ਤੇ ਡੇਢ ਦੋ ਦਿਨ ਬਾਅਦ ਫਿਰ ਲਾਹੌਰ ਤੇ ਬਟਾਲਾ ਦਾ ਝਗੜਾ ਸੀਗਾ ਲਾਹੌਰ ਤੇ ਬਟਾਲਾ ਦਾ ਝਗੜਾ ਸੀ ਲਾਹੌਰ ਕਹਿੰਦੇ ਸੀ ਕਿ ਹਿੰਦੁਸਤਾਨ ਚ ਲੈਣਾ ਬਟਾਲਾ ਪਾਕਿਸਤਾਨ ਜਾਏਗਾ ਉਹ ਫਿਰ ਆਪੋ ਜੀ ਨੇ ਸਮਝੌਤਾ ਕੀਤਾ ਬਟਾਲਾ ਜਿਹੜਾ ਹਿੰਦੁਸਤਾਨ ਚ ਆ ਗਿਆ ਲਾਹੌਰ ਪਾਕਿਸਤਾਨ ਚਲਾ ਗਿਆ ਇਸ ਵਾਸਤੇ ਇੱਥੇ ਖੱਪਖਾਨਾ ਜ਼ਿਆਦਾ ਪੈ ਗਿਆ ਬਟਾਲਾ ਤੇ ਲਾਹੌਰ ਦਾ ਝਗੜਾ ਸੀ ਪਪਾ ਜੀ ਉਦੋਂ ਕਹਿੰਦੇ ਹਿੰਦੂ ਮੁਸਲਮਣ ਇਕੱਠੇ ਰਹਿੰਦੇ ਸੀ ਇਕੱਠੇ ਦੋਸਤ ਹੀ ਹਾਂ ਆਪਣੇ ਇੱਥੇ ਰਹਿੰਦੇ ਸੀ ਤੁਹਾਡੇ ਜਿਹੜੇ ਤੁਹਾਡੇ ਵੀ ਯਾਰ ਦੋਸਤਾਂ ਨੂੰ ਮਿਲਦੇ ਕਰ ਮਸਮਾਨ ਹਾਂ ਬਿਲਕੁਲ ਇਕੱਠੇ ਰਹਿੰਦੇ ਸੀ ਇਹ ਤਾਂ ਥੋੜਾ ਜਿਹਾ ਲਹਿਰ ਜਦੋਂ ਚੱਲੀ ਫਿਰ ਦਿਲਾਂ ਚ ਖਟਾਸ ਪੈਦਾ ਹੋ ਗਈ ਤੇ ਬਾਕੀ ਇਕੱਠੇ ਰਹਿੰਦੇ ਸੀ ਮੁਸਲਮਾਨ ਸੰਗ ਮਿਲਦੇ ਗਿਲਦੇ ਸੀ ਸਾਡੇ ਸਾਹਮਣੇ ਰਾਇਲ ਫੌਂਡੀ ਰੇਲਵੇ ਰੋਡ ਤੇ ਰਹਿੰਦੇ ਰਹੇ ਆਪੋ ਜੀ ਮਿਲੰਦ ਅੱਜ ਰਾਮ ਸலாம் ਚੰਗੀ ਤਰ੍ਹਾਂ ਸੂਕ ਸੀ ਕੀ ਆਪਣੇ ਤੇ ਇਹ ਗੱਲਬਾਤ ਉਹ ਕਰਦੇ ਸੀ ਹਾਂ ਜਿਹੜੇ ਕੱਟੇ ਗਏ ਸੀ ਹਾਂ ਇਕੱਠੇ ਆਪਣੇ ਗੱਲਬਾਤ ਕਰਨੀ ਇਕੱਠੀ ਗੱਲ ਉਹਦੇ ਜਿਸਲੇ ਉਹ ਪਾਕਿਸਤਾਨ ਦੀ ਆਵਾਜ਼ ਆ ਗਈ 1945 ਦੇ ਵਿੱਚ ਦਰਸਲ ਪਾਕਿਸਤਾਨ ਦੀ ਆਵਾਜ਼ ਉੱਠੀ ਆ ਪਹਿਲੋਂ ਨਹੀਂ ਸੀ ਆ ਗਈ 1945 ਚ ਉਹ ਵੀ ਅਸੀਂ ਰੇਲ ਦੇ ਰੋਡ ਤੇ ਰਹਿੰਦੇ ਸੀ 10 12 15 ਮੁਸਲਮਾਨ ਛੰਡੇ ਚੁੱਕੇ ਉਹਨੇ ਹਰੇ ਤੇ ਲੈ ਕੇ ਰਹੇ ਇਹ ਪਾਕਿਸਤਾਨ ਉਦੋਂ ਪਾਕਿਸਤਾਨ ਦੀ ਆਵਾਜ਼ 1945 ਚ ਉੱਠੀ ਆ ਆਪ ਜੀ ਤੁਸੀਂ 14 ਪਹਿਲੋਂ ਨਹੀਂ ਪਹਿਲੋਂ ਪਾਕਿਸਤਾਨ ਦੀ ਆਵਾਜ਼ ਕੋਈ ਨਹੀਂ ਸੀ ਆ ਗਈ ਪਹਿਲੀ ਦੋਸਤੀ ਦੁਸ਼ਮਣੀ ਸੀ ਕਿੱਦਾਂ ਪਤਾ ਲੱਗੇ ਹਾਂ ਜੀ ਕਿਹੜੀ ਦੋਸਤੀ ਫਿਰ ਉਹੋ ਹੀ ਦੋਸਤ ਦੁਸ਼ਮਣ ਬਣ ਗਏ ਹਾਂ ਉਹ ਵੀ ਕਿੱਦਾਂ ਬਦਲੇ ਦੁਸ਼ਮਣ ਉਹ ਆਪਣੀ ਲਹਿਰ ਚ ਆ ਗਏ ਉਹ ਕਹਿੰਦੇ ਪਾਕਿਸਤਾਨ ਲੈਣਾ ਇਹ ਕਹਿੰਦੇ ਹਿੰਦੁਸਤਾਨ ਲੈਣਾ ਹਿੰਦੁਸਤਾਨ ਚ ਤੇ ਉਹ ਫਿਰ ਆਪੋច ਕੋਈ ਦਿਲਾਜ ਖਟਾਸ ਪੈਦਾ ਹੋ ਗਈ ਇਸ ਵਾਸਤੇ ਫਿਰ ਉਹ ਬਾਬਾ ਜੀ ਇੱਕ ਤੁਹਾਡੇ ਪਾਪਾ ਜੀ ਹੈਗੇ ਉਹ ਜਿਹਨੂੰ ਜੇਲ੍ਹ ਚ ਗਏ ਸੀ ਕਹਿੰਦੇ ਕੋਈ ਟੰਗਾ ਨਿਕਲਿਆ ਰੋਟੀ ਦੇ ਵਿੱਚੋਂ ਕੋਈ ਅੰਦੋਲਨ ਕਰਤਾ ਸੀ ਉਹ ਆਹ ਇੱਕ ਵਾਰੀ ਮਲਤਾਨ ਜੇਲ੍ਹ ਦੇ ਦੋ ਸਾਲ ਕੈਦ ਹੋਈ ਨਾ ਉਦੋਂ ਰੋਟੀ ਜੋ ਦਾਲ ਦਾਲ ਸੀ ਦਾਲ ਦਾਲ ਚਕੰਗਾ ਨਿਕਲ ਆਇਆ ਤੇਨੇ ਸੁਪਰੀਨ ਨੇ ਲਾਤੀ ਸੀ ਲੱਗਦੀ ਸੀ ਉਹਨੇ ਕਿਹਾ ਦਾਲ ਚਕੰਗਾ ਭੋਖੜ ਦਾਲ 15 ਨੇ ਰੱਖੀ ਉਥੇ ਫਿਰ ਉਹ ਸੁਪਰੀਨ ਨੇ ਮਾਫੀ ਮਾਮਾ ਮੰਗਿਆ ਫਿਰ ਸੁਹਾਇਣਾ ਪੇਸ਼ ਹੋਈ ਪਕੜੀਏ ਤੁਸੀਂ ਜਿਹੜਾ ਚੋਰਾਪਨ ਦੇ ਅਰੈਸਟ ਕੀਤੇ ਗਏ ਉਹ ਕੀ ਵਾਕਿਆ ਬਣਿਆ ਹਾਂਜੀ ਕਿ ਤੁਹਾਨੂੰ ਅਰੈਸਟ ਕੀਤਾ ਗਿਆ ਉਹ ਕੀ ਵਾਕਿਆ ਬਣਿਆ ਉਦੋਂ ਦੇਖੋ ਝੰਡਾ ਦੇ ਵਸੀ 1945 ਦੇ ਵਿੱਚ ਤੇ ਪਿਚੈਰੀਆਂ ਸੀ ਜਿੱਥੇ ਅੱਜ ਵੀਡੀਓ ਦਫਤਰ ਆ ਕਿ ਕਚਿਹਰੀਆਂ ਦਾ ਕਰਨੇ ਨਾਲ ਤੇ ਸਾਹਮਣੇ ਵਕੀਲ ਮੈਨੇ ਸੀ ਤੇ ਇਹਨਾਂ ਨੇ ਚੰਡਾ ਦੇ ਦੋ ਦਿਨ ਪਹਿਲਾਂ ਨਾਲ ਜੀ ਮੈਂ ਚੰਡਾ ਲਾਵਾਂਗਾ ਜੀ ਆਪਣੇ ਜੱਜ ਦੀ ਕੋਰਟ ਵਿੱਚ ਚੰਡੀ ਜੇਬ ਚ ਪਾ ਲਈ ਚੰਡਾ ਦੀ ਝੰਡੀ ਉਹ ਮਤਲਬ ਚੰਡੀ ਜੇਬ ਚ ਪਾ ਲਈ ਤੇ ਮੈਂ ਵੀ ਮਗਰ ਮਗਰ ਲੱਗਾ ਰਿਹਾ ਜਾਂਦਾ ਸੀ ਤੇ ਆਪਣੇ ਉਹ ਜਿਸ ਵੇਲੇ ਉਹ ਐਸਐਚਓ ਜਿਹੜਾ ਬਟਾਲਿਆ ਦਾ ਸੀ ਨਾ ਉਹ ਕੁਰਸੀ ਢਾਹ ਕੇ ਬਹਿ ਗਿਆ ਬੂਏ ਅੱਗੇ ਕਹਿੰਦਾ ਕਿਥੋਂ ਨਿਕਲ ਜਾਏਗਾ ਬੰਦਾ ਮੈਂ ਬੈਠਾ ਹਾਂ ਉਧਰਨ ਸਾਧਤਾ ਡੀਐਸਪੀ ਆਇਆ ਉਧਰੋਂ ਸਿੰਬਲ ਚੌਂਕ ਕੋਲੋਂ ਗੀਪ ਚ ਉਹਨੇ ਐਸਐਚਓ ਨੂੰ ਕੀਤਾ ਗੱਲ ਸੁਣੋ ਉਹ ਵਿਚਾਰਾ ਡੀਐਸਪੀ ਐਸਐਚਓ ਉੱਠ ਕੇ ਗਿਆ ਐਸਐਚਓ ਉੱਠਣ ਦੇ ਰਾਂ ਅੰਦਰ ਜਾ ਕੇ ਝੰਡਾ ਕੱਢਿਆ ਇਨਕਲਾਬ ਤੇ ਮਗਰੇ ਮੈਂ ਮੈਂ ਜ਼ਿੰਦਾਬਾਦ ਕਹਿਤਾ ਸਜ਼ਾ ਵੀ ਆਈ ਸੀ ਹਾਂ ਸਜ਼ਾ ਵੀ ਆਈ ਸੀ ਹਾਂ ਸਜ਼ਾ ਵੀ ਆਈ ਸੀ ਸਜ਼ਾ ਹੋਈ ਕਿ ਨਹੀਂ ਦੋ ਸਾਲ ਉਹਨਾਂ ਨੂੰ ਹੋਈ ਸਜ਼ਾ ਮੈਂ ਤਾਂ 5-7 ਦਿਨ ਅੰਦਰ ਰਿਆ ਤੇ ਪੰਜ ਦੇਸ਼ ਜਾਦ ਹੋ ਗਿਆ ਅੰਦਾਂ ਦੀ ਮੈਂ ਉਮਰਸਵਰ ਗਿਆ ਸੀ ਇੱਕ ਵਾਰੀ ਉਦੋਂ ਬਚਪਨ ਸੀ ਦੇਖਿਆ ਸੁਣਿਆ ਇੱਕ ਵਾਰੀ ਕਿ 15 ਅਗਸਤ ਆਉਂਦੀ ਆ ਯਾਦਾ ਨਹੀਂ ਤਾਜ਼ੀਆਂ ਹੁੰਦੀਆਂ ਕੁਝ ਯਾਦਾ ਤਾਜ਼ੀਆਂ ਹੁੰਦੀਆਂ ਕੀ ਕਹਿਣਾ ਚਾਹੁੰਦੇ ਹੋ ਸਮਝੀਆਂ ਸਰਕਾਰਾਂ ਦੇ ਦੇਸ਼ਵਾਸੀਆਂ ਦੇਸ਼ਵਾਸੀਆਂ ਨੂੰ ਸਰਕਾਰਾਂ ਦੇ ਚਾਹੁੰਦਾ ਕਿ ਜਦੋਂ ਕੰਮ ਇਸ ਕੰਮ ਗਰੀਬ ਆਦਮੀ ਦੀ ਆਵਾਜ਼ ਸੁਣੀ ਜਾਵੇ ਇਨਸਾਫ਼ ਮਿਲੇ ਹਰ ਇੱਕ ਨੂੰ ਤੇ ਇਹ ਦੋਨੇ ਗੱਲਾਂ ਹੈ ਨਹੀਂ ਗਰੀਬ ਨੂੰ ਆਵਾਜ਼ ਨਹੀਂ ਦੱਬੀ ਜਾਂਦੀ ਇਹ ਇਨਸਾਫ਼ ਵੀ ਨਹੀਂ